ਬਸ ਪੰਜਾਬੀਓ ਬਸ, ਕਿੰਨਾ ਕੁ ਬਦਨਾਮ ਕਰੋਗੇ? ਹਰ ਦੂਜੀ ਤੀਜੀ ਰੀਲ ਤੇ ਉਹ ਵੀਡੀਓ ਆ ਜਾਂਦੀ ਹੈ ਨੰਬਰ ਫੜਾਉਣ ਵਾਲੀ। ਉਹ ਜੋੜੀ ਨੂੰ ਇੰਨਾ ਕੁ ਬਦਨਾਮ ਕਰ ਦਿੱਤਾ ਬਿਨਾਂ ਜਾਂਚ ਪੜਤਾਲ ਕੀਤੇ, ਬਿਨਾਂ ਬਾਈ ਸੱਚਾਈ ਤੋਂ। ਵਿੱਚ ਸਾਰੇ ਹੀ ਆ ਜਾਂਦੇ ਆ ਬਾਈ ਜੀ, ਅਸੀਂ ਵੀ ਵਿੱਚ ਆ ਵੀ ਵੀਡੀਓ ਦੇਖੀ ਕਿਸੇ ਦੀ ਸ਼ੇਅਰ ਕਰਤੀ, ਪੋਸਟ ਦੇਖੀ ਪੋਸਟ ਪਾ ਦਿੱਤੀ, ਪਰ ਅਸਲ ਸੱਚਾਈ ਬਾਈ ਜੀ ਉਸ ਦੀ ਕੁਝ ਹੋਰੇ ਨਿਕਲੀ ਜੋ ਹੁਣ ਤੱਕ ਸੋਸ਼ਲ ਮੀਡੀਆ ਤੇ ਆਇਆ। ਬਾਕੀ ਤੁਹਾਨੂੰ ਬਾਈ ਦਾ ਪਿੰਡ ਪਤਾ ਜਾਂ ਉਹਨਾਂ ਦਾ ਨੰਬਰ ਦੇ ਸਕਦੇ ਹੋ, ਸਾਨੂੰ ਮੈਸੇਜ ਕਰ ਸਕਦੇ ਹੋ ਤਾਂ ਕਿ ਉਹਨਾਂ ਦੀ ਬਾਈ ਜੀ ਉਹਨਾਂ ਦੇ ਮੂੰਹ ਤੋਂ ਜ਼ਬਾਨੀ ਸੁਣ ਸਕੀਏ ਕਿ ਬਾਈ ਕਾਰਨ ਕੀ ਬਣਿਆ ਸੀ। ਬਾਈ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ ਕਿ ਉਹ ਉਸਦੀ ਪਤਨੀ ਦੱਸੀ ਜਾ ਰਹੀ ਆ, ਜੋ ਸੋਸ਼ਲ ਮੀਡੀਆ ਤੇ, ਅਸੀਂ ਨਹੀਂ ਬੋਲ ਰਹੇ। ਕਮੈਂਟ ਆਇਆ ਬਾਈ ਜੀ, ਦੇਖ ਸਕਦੇ ਹੋ ਤੁਸੀਂ, ਜਿਸ ਦੇ ਵਿੱਚ ਸ਼ਰੇਆਮ ਲਿਖਿਆ ਬਾਈ ਨੇ ਕਿ ਇਹ ਮੇਰੇ ਮੰਮੀ ਡੈਡੀ ਨੇ। ਉਹ ਜੋ ਪਰਚੀ ਫੜਾਈ ਗਈ ਆ ਉਹ ਇੱਕ ਟੋਕਨ ਸੀ, ਜੋ ਉਹਨਾਂ ਨੇ ਛਾਲ ਮਾਰੀ ਆ ਇਹ ਪਾਣੀ ਸੀ, ਇਹ ਗੱਲ ਆਖੀ ਗਈ ਆ, ਤੁਸੀਂ ਦੇਖ ਸਕਦੇ ਹੋ। ਪਰ ਆਪਾਂ ਬਾਈ ਜੀ ਲੱਗੇ ਹੋਏ ਆ ਲਗਾਤਾਰ ਲਗਾਤਾਰ ਸੋਸ਼ਲ ਮੀਡੀਆ ਤੇ ਉਹਨਾਂ ਨੂੰ ਬਦਨਾਮ ਕਰਨ ਦੇ ਲਈ। ਇੰਨਾ ਕੁ ਬਦਨਾਮ ਕਰ ਦਿੱਤਾ ਕਿ ਅੱਜ ਇਕੱਲੇ ਉਹ ਕਿਤੇ ਜਾ ਨਹੀਂ ਸਕਦੇ, ਨਾ ਔਰਤ ਜਾ ਸਕਦੀ ਨਾ ਘਰ ਵਾਲਾ ਜਾ ਸਕਦਾ। ਕਿਉਂ? ਕਿਉਂਕਿ ਬਾਈ ਜੀ ਰਸਤੇ 'ਚ ਲੋਕ ਪੁੱਛਣਗੇ ਕਾਰਨ ਕੀ ਬਣਿਆ, ਲੋਕ ਉਹਨਾਂ ਨੂੰ ਗੰਦੀਆਂ ਨਜ਼ਰਾਂ ਨਾਲ ਦੇਖਣਗੇ, ਲੋਕ ਕਹਿਣਗੇ ਕਿ ਬਾਈ ਉਹੀ ਬੰਦਾ ਇਹ ਜਿਹਨੇ ਨੰਬਰ ਫੜਾਇਆ ਸੀ ਗੁਰੂ ਘਰ ਜਾ ਕੇ। ਅਸਲ ਸੱਚਾਈ ਹੁਣ ਤੱਕ ਇਹ ਸਾਹਮਣੇ ਆਇਆ ਕਿ ਉਹ ਜੋੜੀ ਇੱਕ ਦੂਜੇ ਨੂੰ ਜਾਣਦੇ ਨੇ। ਉਹ ਬਾਈ ਜੀ ਘਰ ਵਾਲੀ ਦੇ ਘਰ ਵਾਲੇ ਨੇ, ਹਸਬੈਂਡ ਵਾਈਫ ਨੇ। ਉਹ ਮੱਥਾ ਟੇਕਣ ਤੋਂ ਬਾਅਦ ਉੱਥੇ ਖੜੇ ਸੀ, ਜਿਹੜੀ ਪਰਚੀ ਫੜਾਈ ਸੀ ਉਹ ਪਰਚੀ ਟੋਕਨ ਸੀ ਜਿਹੜਾ ਗੁਰੂ ਘਰ ਚੋਂ ਮਿਲਦਾ। ਚਾਹੇ ਬਾਈ ਜੀ ਉਹ ਗੱਡੀ ਵਾਲੀ ਪਰਚੀ ਹੋਵੇ, ਚਾਹੇ ਮੋਟਰਸਾਈਕਲ ਵਾਲੀ ਪਰਚੀ ਹੋਵੇ, ਚਾਹੇ ਬਾਈ ਜੀ ਹੋ ਸਕਦੀ ਹੈ ਜੁੱਤੀਆਂ ਵਾਲੀ ਪਰਚੀ। ਹੁਣ ਤੁਸੀਂ ਹਿਸਾਬ ਲਾ ਲਓ, ਜਦੋਂ ਆਪਾਂ ਜੋੜੇ ਜਮ੍ਹਾਂ ਕਰਾਉਂਦੇ ਹਾਂ, ਇਹਨਾਂ 'ਚ ਕੋਈ ਵੀ ਪਰਚੀ ਹੋ ਸਕਦੀ ਆ। ਤੇ ਦੱਸਿਆ ਇਹ ਜਾ ਰਿਹਾ ਕਿ ਛਾਲ ਕਿਉਂ ਮਾਰੀ ਸੀ? ਛਾਲ ਇਸ ਲਈ ਮਾਰੀ ਸੀ, ਉੱਥੇ ਪਾਣੀ ਸੀ, ਠੰਡ ਆ, ਠੰਡ 'ਚ ਪੈਰ ਡੁਬੋਣ ਨੂੰ ਦਿਲ ਨਹੀਂ ਕੀਤਾ, ਉਹਨੇ ਛਾਲ ਮਾਰ ਦਿੱਤੀ। ਪਰ ਅਸੀਂ ਲੱਗਿਆ ਰੀਲ ਸ਼ੇਅਰ ਕਰਨ ਤੇ, ਕੋਈ ਰੀਲ ਬਣਾ ਰਿਹਾ, ਕੋਈ ਪੋਸਟ ਪਾ ਰਿਹਾ, ਗਲਤ ਗੱਲ ਆ। ਵਿੱਚ ਅਸੀਂ ਵੀ ਆਉਂਦੇ ਹਾਂ, ਅਸੀਂ ਬਾਈ ਜੀ ਵਿੱਚ ਆਉਂਦੇ ਹਾਂ, ਦੇਖੋ ਦੇਖੀ ਵੀਡੀਓ ਸ਼ੇਅਰ ਕਰਤੀਆਂ, ਪੋਸਟ ਸ਼ੇਅਰ ਕਰਤੀ, ਪੋਸਟ ਪਾਤੀ। ਬਾਈ ਜੀ ਕਿਸੇ ਨੂੰ ਬਦਨਾਮ ਕਰਨਾ ਇਹ ਗਲਤ ਗੱਲ ਆ। ਜੇ ਪਾਤੀ ਤਾਂ ਡਿਲੀਟ ਕਰ ਦਿਓ। ਜੇ ਕਿਸੇ ਨੇ ਵੀਡੀਓ ਪਾਈ ਸੀ, ਪੋਸਟ ਪਾਈ ਸੀ, ਡਿਲੀਟ ਕਰ ਦਿਓ। ਅਸੀਂ ਵੀ ਡਿਲੀਟ ਕਰਤੀਆਂ ਬਾਈ, ਗਲਤ ਗੱਲ ਹੈ ਯਾਰ। ਕਿਸੇ ਦਾ ਉਹ ਪਰਿਵਾਰ ਆ, ਕਿਸੇ ਦੀ ਮਾਂ, ਕਿਸੇ ਦਾ ਬਾਈ ਜੀ ਬੱਚਾ, ਕਿਸੇ ਦਾ ਡੈਡੀ ਆ, ਉਹਨਾਂ ਨੇ ਬਾਜ਼ਾਰ 'ਚ ਵੀ ਫਿਰਨਾ, ਕੰਮਕਾਰ ਤੇ ਵੀ ਜਾਣਾ, ਠੀਕ ਹੈ, ਪਿੰਡ 'ਚ ਵੀ ਰਹਿਣਾ ਬਾਈ ਜੀ, ਕਿਹੜੀਆਂ ਨਜ਼ਰਾਂ ਨਾਲ ਲੋਕ ਦੇਖਣਗੇ? ਗਲਤ ਗੱਲ ਆ ਬਾਈ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਇਹ ਸੱਚਾਈ ਪਹੁੰਚ ਸਕੇ। ਜੇ ਕੋਈ ਬਾਈ ਦਾ ਨੰਬਰ ਭੇਜ ਸਕਦਾ ਬਾਈ ਜੀ, ਨੰਬਰ ਜ਼ਰੂਰ ਭੇਜਿਓ ਤਾਂ ਕਿ ਬਾਈ ਨਾਲ ਗੱਲਬਾਤ ਕਰਕੇ ਲੋਕਾਂ ਸਾਹਮਣੇ ਸੱਚਾਈ ਸਾਹਮਣੇ ਲਿਆਈਏ ਕਿ ਇਹ ਮੇਰਾ ਪਰਿਵਾਰ ਸੀ। ਤੁਸੀਂ ਕਮੈਂਟ ਦੇਖ ਸਕਦੇ ਹੋ, ਇਹ ਕਮੈਂਟ ਕੀਤਾ ਬਾਈ ਨੇ ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਮੇਰੇ ਮੰਮੀ ਡੈਡੀ ਨੇ ਉਹ ਟੋਕਨ ਸੀ ਇੱਕ ਜੋ ਪਰਚੀ ਫੜਾਈ ਆ।
ਤੇ ਛਾਲ ਤਾਂ ਮਾਰੀ ਆ, ਅੱਗੇ ਪਾਣੀ ਸੀ, ਠੰਡ ਕਾਰਨ ਬਾਈ ਜੀ ਛਾਲ ਮਾਰਤੀ, ਪੈਰ ਡੁਬਾਉਣ ਨੂੰ ਦਿਲ ਨਹੀਂ ਕੀਤਾ। ਲੱਗੇ ਹੋਏ ਆ ਬਦਨਾਮ ਕਰਨ, ਵੀਡੀਓ ਸ਼ੇਅਰ ਕਰਨ ਤੇ ਵਿਊਜ਼ ਕਰਨ, ਚੰਦ ਪੈਸੇ ਕਰਨ, ਗਲਤ ਗੱਲ ਆ ਬਾਈ ਜੀ। ਜੇ ਤੁਹਾਡੀ ਕੱਲ ਨੂੰ ਧੀ ਭੈਣ ਦੀ ਕੋਈ ਵੀਡੀਓ ਇਦਾਂ ਸ਼ੇਅਰ ਕਰੇ, ਗਲਤ ਵੀਡੀਓ ਕੋਈ ਬਣਾ ਕੇ ਪਾ ਦੇ, ਜਾਂ A I ਦਾ ਜ਼ਮਾਨਾ, A I ਨਾਲ ਵੀਡੀਓ ਬਣਾ ਕੇ ਪਾ ਦੇ, ਤਾਂ ਕਿਵੇਂ ਲੱਗੂਗਾ? ਇਦਾਂ ਨਹੀਂ ਕਰਨਾ ਚਾਹੀਦਾ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਸਭ ਤੱਕ ਭੇਜ ਦਿਓ। ਜਿੰਨੇ ਜਿੰਨੇ ਬਾਈ ਜੀ ਪੋਸਟ ਪਾਈ ਆ, ਡਿਲੀਟ ਕਰ ਦਿਓ, ਹੱਥ ਜੋੜ ਕੇ ਬੇਨਤੀ ਆ, ਤਾਂ ਕਿ ਬਾਈ ਜੀ ਉਹਨਾਂ ਨੂੰ ਕੋਈ ਪਰੇਸ਼ਾਨੀ ਨਾ ਆਵੇ। ਉਹਨਾਂ ਨੇ ਵੀ ਲੋਕਾਂ ਦੇ ਵਿੱਚ ਰਹਿਣਾ, ਕੰਮਕਾਰ ਕਰਨੇ ਨੇ, ਪਰਿਵਾਰ ਪਾਲਣੇ ਨੇ, ਪਿੰਡ ਦੇ ਵਿੱਚ ਰਹਿਣਾ। ਡਿਲੀਟ ਕਰ ਦਿਓ ਜਿੰਨੇ ਜਿੰਨੇ ਵੀ ਪਾਈ ਆ। ਬਾਕੀ ਅਸਲ ਸੱਚਾਈ ਕੀ ਆ, ਉਹ ਉਹਨਾਂ ਦੀ ਵੀਡੀਓ ਆਉਣ ਤੋਂ ਬਾਅਦ ਪਤਾ ਲੱਗੂਗੀ। ਹੋ ਸਕਦਾ ਬਾਈ ਕੋਈ ਪਿੰਡ ਦੱਸ ਸਕਦਾ, ਹੋ ਸਕਦਾ ਬਾਈ ਉਹਨਾਂ ਦਾ ਨੰਬਰ ਸਾਨੂੰ ਭੇਜ ਸਕਦਾ, ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਲੋਕਾਂ ਸਾਹਮਣੇ ਬਾਈ ਦੀ ਸੱਚਾਈ ਰੱਖ ਸਕੀਏ, ਚਾਹੇ ਉਹ ਫੋਨ ਰਾਹੀਂ, ਚਾਹੇ ਉਹ ਵੀਡੀਓ ਰਾਹੀਂ। ਸਤਿ ਸ਼੍ਰੀ ਅਕਾਲ।